ਮਾਰੀ ਇੱਥੇ ਖੜੇ ਸੀਗੇ ਇੱਥੇ ਖੜੇ ਆ ਕੇ ਵਿੱਚ ਗੱਡੀ ਮਾਰੀ ਆ ਮਾਰਨ ਤੋਂ ਬਾਅਦ ਇਹ ਬੰਦਾ ਕਹਿ ਰਿਹਾ ਚਲੋ ਮੇਰੀ ਕਹਿੰਦਾ ਚੱਲੇ ਕਰਦਾ ਥੋੜੀ ਇਸ ਤਰ੍ਹਾਂ ਹੀ ਆ ਬਾਕੀ ਜਿਹੜਾ ਕਰ ਮਿੱਟੀ ਬੰਦ ਗੱਲ ਸਮਝਾਉਂਦੇ ਸਮਝਾਉਂਦੇ ਆ ਕੋ ਇਹਨੇ ਬੰਦੇ ਨੂੰ ਕਿ ਤੂੰ ਐਡੀ ਸਰਕਾਰ ਖਾਏ ਕਿ ਤੂੰ ਸੀ ਲੋਕਾਂ ਨੂੰ ਰਾਜ ਕਰਦੇ ਆ ਅਫਸਰ ਦੇ ਨੇ ਕੀ ਗੱਲ ਹੋਈ ਇਹਨਾਂ ਨੇ ਆ ਕੇ ਸਾਡੀ ਸਾਹਮਣੇ ਗੱਡੀ ਮਾਰੀ ਢੇਡੀ ਮਾਰੀ ਤੇ ਢੇਡੀ ਕਰੀ ਅਰੇ ਪੰਜ ਜਣੇ ਆ ਗਏ ਪੰਜ ਜਣੇ ਆ ਕੇ ਸਾਨੂੰ ਹੱਥੀ ਪਏ ਦੁਬਾਰਾ ਉੱਪਰ ਆ ਸਾਲ ਸਾਲ ਹੀ ਹੈਗੇ ਬੱਚੇ ਅਗੇ ਇਹ ਦੇਖੋ ਬੱਚਾ ਆ ਦੇਖੋ ਕਹਿੰਦਾ ਦੇਖ ਲਓ ਅਸੀਂ ਜੋ ਵੀ ਕਰਾਂਗੇ ਇੰਨੇ ਜ਼ਿਆਦਾ ਫੀਮੇਲਸ ਨੂੰ ਵੀ ਗੱਲਾਂ ਕੱਢੀਏ ਸੱਤ ਨੂੰ ਇਹ ਇਹ ਜੋ ਬੈਠੇ ਹੋਏ ਸਾਰੇ ਉਹ ਦੇਖੋ ਨਾ ਇਹੋ ਇਹ ਕਾਰੇ ਜਾਣ ਕੇ ਆਪਣੇ ਮੁੰਮੋਹਲੇ ਉਹ ਕਾਰੇ ਸ਼ੋਅ ਕਰ ਰਿਹਾ ਬੜਾ ਇਹਦੀ ਤੜੀ ਆਰੀਏ ਨੂੰ ਕਿਨੇ ਬੜਾ ਬਾਗੀ ਉਤਾਰੀਆ ਜੀ ਬਾਕੀ ਵੀ ਉਤਾਰੀਆ ਸਾਥ ਦੀ ਪੱਗ ਉਤਾਰੀ ਇਹਨਾਂ ਨੇ ਫੈਮਿਲੀ ਨੂੰ ਹੱਥ ਪਾਏ ਉਹ ਦੇਖੋ ਹਾਲੇ ਤੋਂ ਲਹੂ ਲੁਆਨ ਹੋ ਗਿਆ ਕਿ ਚਾਹ ਕਿ ਗਲਤੀ ਇਹਨਾਂ ਦੀ ਸੀ ਸਾਹਮਣੇ ਦੇਖੋ ਟੇਡਾ ਤੁਸੀਂ ਜੇ ਪੁਲਿਸ ਮੈਨੂੰ ਬੁੱਲੋ ਜੱਦ ਵੀ ਹੋਇਆ ਜੱਦੇ ਹੋਇਆ ਜੀ ਐਕਸੀਡੈਂਟ ਤੇਡੀ ਨੇ ਗੱਡੀ ਮਾਰੀ ਬੱਚਾ ਜੇ ਆ ਗਿਆ ਨਾ ਇਹਨਾਂ ਦੇ ਨੰਬਰ ਆ ਗਿਆ ਗੱਡੀ ਤੇ ਕਹਿੰਦੇ ਹੁਣੇ ਖਡਾਈਏ ਹੁਣੇ ਖਡਾ ਲਈ ਗੱਡੀ ਉਹ ਕਿਹਾ ਇਹਨਾਂ ਦੇ ਨੰਬਰ ਹੋ ਗਏ ਇਹਨਾਂ ਦੇ ਕੋਈ ਨੰਬਰ ਹੀ ਨਹੀਂ ਹੈਗਾ ਹਸਬੰਦ ਜੀ ਦੱਸ ਲਾ ਬਚਾਣਾ ਕਿ ਇਹ ਨੰਬਰ ਤੇ ਗੱਡੀ ਆ ਕੇ ਮਿਚ ਗਏ ਐਕਸਪੈਟਰ ਲੈ ਮਨੇ ਉਹਨੇ ਹਿੱਟ ਕੀਤਾ ਬਾਈ ਹਿੱਟ ਕੀਤਾ ਪਹਿਲੇ ਉਹਨਾਂ ਨੇ ਉਤੋਂ ਮੁੰਡੇ ਬਾਹਰ ਆਏ ਦੋ ਬੱਚੇ ਸਕੇ ਮਾਫੀ ਮੰਗੀ ਉਹਨਾਂ ਨੇ ਬੋਲਦੇ ਚਲੋ ਭਾਜੀ ਜੋ ਆਇਆ ਛੱਡੋ ਇੰਨੇ ਛੀਰਾਂ ਦੇ ਭਰਾ ਐ ਗੱਡੀ ਤੋਂ ਕੱਢਿਆ ਮਾਰਨਾ ਸ਼ੁਰੂ ਕਰ ਦਿੱਤਾ ਸ਼ਰਾਬੀ ਹੋਈ ਉਹਨਾਂ ਨੇ ਪਤਾ ਨਹੀਂ ਕਿ ਨਸ਼ਾ ਕੀਤਾ ਕਿ ਤੁਹਾਡੀ ਪੱਗ ਵਗੈਰਾ ਵੀ ਪੱਗੂ ਸਾਰੇ ਮੇਰੇ ਚਾਹੀ ਮੇਰੀ ਸਾਰੀ ਪੱਗ ਉਤਾਰੀਆਂ ਨਾਲ ਸਾਰੀਆਂ ਪੱਗਾਂ ਲਾਈਆਂ ਨਾਲ ਬਿਲਾਲ ਫਰਜੀਤ ਸਿੰਘ ਯਾ ਮੇਰਾ ਛੋਟਾ ਭਰਾ ਉਹਨੂੰ ਉਹਨੂੰ ਇਥੋ ਹੀ ਉਹਨਾਂ ਨੇ ਕੱਟ ਲੈ ਗਏ ਉਹਨੇ ਇਨਾਮ ਮਾਰਿਆ ਪੱਗੂ ਵੀ ਉਤਾਰੀ ਗਈ ਕਹਿੰਦੇ ਹੋਜੀ ਉਹਨਾਂ ਦੇ ਚ ਪਤੀ ਚ ਨਾਨੀਆਂ ਚ ਪੇੜਾਂ ਬਾਰੇ ਸਾਰੇ ਛੋਟੇ ਭਰਾ ਦੇ ਅਹੀਂ ਤੇ ਅਹੀਂ ਤੇ ਸੁੱਤੇ ਪਏ ਹੀ ਉਹਨਾਂ ਦੇ ਮਾਲੀਆਂ ਨੇ ਹੀ ਭੱਜ ਗਏ ਆ ਗੱਡੀ ਦਾ ਨੰਬਰ ਮਾਜੀ ਮੇਰਾ ਨਾਮ ਐਸਸੀ ਲਖਵਿੰਦਰ ਸਿੰਘ ਆ ਜੀ ਨਵਲਟੀ ਚੌਂਕ ਦੇ ਵਿੱਚ ਖੜੇ ਆ ਕੀ ਹੋਇਆ ਸਾਨੂੰ ਪਤਾ ਲੱਗਾ ਵੀ ਦੋ ਉੱਥੇ ਪਾਰਟੀਆਂ ਡੀਆਂ ਗੱਡੀਆਂ ਦੇ ਆਪ ਚੋਦੀ ਮਾਰੀ ਮੋਟ ਥੋੜੀ ਜਿਹੀ ਲੱਗੀ ਇੱਕ ਦੂਜੇ ਨਾਲ ਤੇ ਦੋਵੇਂ ਪਾਰਟੀਆਂ ਦੋਵੇਂ ਗੱਡੀਆਂ ਵਾਲੇ ਸੀ ਤੇ ਦੋਵੇਂ ਆਸੋ ਦੀ ਝਗੜਦੇ ਇੱਕ ਦੂਜੀਆਂ ਪੱਗਾ ਪੋਗਾ ਲਾਈਆਂ ਸੀ ਤੇ ਦੋਵਾਂ ਨੇ ਜਾਣਿਆਂ ਨੂੰ ਆਪਾਂ ਨੂੰ ਐਸਐਚਓ ਤੇ ਕਾ ਕੇ ਨੌਜਤੀ ਸਿਵਲ ਹੈਂਟ ਅਧਾਨੇ ਤੋਂ ਲੈ ਆਲੇ ਜੋ ਵੀ ਅਗਲੀ ਕਾਰ ਹੈ ਮਾਰੇ ਗਏ ਉਹਨਾਂ ਦਾ ਹਾਂਜੀ ਪੱਗਾ ਉਤਾਰਿਆ ਗਿਆ ਉਹਨਾਂ ਦੀ ਪੱਗਾ ਲੱਥੀਆਂ ਸਾਡੇ ਜਾਂਦਿਆਂ ਨੂੰ ਪਤਾ ਨਹੀਂ ਵੀ ਕੀ ਆ ਪਹਿਲਾਂ ਆਉਂਦੇ ਕੀ ਹੋ ਗਿਆ ਸ਼ਰਾਬ ਕੀਤੀ ਉਹਨਾਂ ਨੇ ਦੇਖੋ ਜੀ ਜੋ ਵੀ ਹੋ ਗਿਆ ਕਾਰਵਾਈ ਆਪਣਾ ਤਾਂ ਮੈਡੀਕਲ ਕਰਾ ਕੇ ਵੇਖਿਆ ਜਾਊਗਾ ਜੋ ਵੀ ਹੈਗਾ ਆਪਾਂ ਨੂੰ ਇਹਨਾਂ ਸਿਵਲ ਹੈਂਟ ਅਧਾਨੇ ਜੀ